ਕਾਗ ਔਰ ਚੀਲ ਦੇਸ ਦੇਸ ਵਿਚਰਤ ਹੈਂ।
ਕਾਂ ਔਰ ਇੱਲ ਚੀਲ ਜਿਹੜੀ ਹੈ ਉਹ ਇੱਕ ਦੂਏ ਦੇਸ਼ ਫਿਰੀ ਜਾਂਦੀ ਹੈ। ਜਾਂ ਤਾਂ ਜੋਗੀ ਇਹ ਦੇਸਾਂ ਪ੍ਰਦੇਸਾਂ 'ਚ ਘੁੰਮਦੇ ਨੇ, ਜਾਂ ਫਿਰ ਇੱਕੋ ਥਾਂ ਬੈਠੇ ਰਹਿੰਦੇ ਨੇ। ਇੱਕੋ ਥਾਂ ਬੈਠੇ ਰਹਿੰਦੇ ਨੇ ਤਾਂ ਪੱਥਰ ਵਰਗੇ ਨੇ, ਜੇ ਘੁੰਮਦੇ ਨੇ ਜ਼ਿਆਦਾ ਫਿਰ ਚੀਲ ਔਰ ਉਹ ਆਪਣਾ ਕਾਂ ਦੀ ਗੱਲ ਹੈ ਕੋਈ ਇਹਨਾਂ ਦੀ ਉੱਥੇ, ਜਿਵੇਂ ਕਾਂ ਫਿਰਦੇ ਨੇ ਤੇ ਚੀਲ ਫਿਰਦੀ ਹੈ। ਚੀਲ ਆਪਣੇ ਖੁਰਾਕ ਵਾਸਤੇ ਫਿਰਦੀ ਹੈ, ਕਾਂ ਆਪਣੀ ਖੁਰਾਕ ਵਾਸਤੇ ਫਿਰਦਾ।
ਗਿਆਨ ਕੇ ਬਿਹੀਨ ਮਹਾ ਦਾਨ ਮੈਂ ਨ ਹੂਜੈ ਲੀਨ।
ਗਿਆਨ ਕੇ ਵਿਹੀਨ, ਗਿਆਨ ਤੋਂ ਸਖਣੇ ਨੇ ਜਿਹੜੇ ਲੋਕ। ਦੇਖੋ ਗੱਲ ਗਿਆਨ ਤੇ ਆ ਕੇ ਮੁੱਕਦੀ ਹੈ, ਗੱਲ ਗਿਆਨ ਤੇ ਆ ਕੇ ਮੁੱਕਦੀ ਹੈ।
ਮਹਾਦਾਨ ਮੈਂ
ਗਿਆਨ ਤੇ ਗੁਰਬਾਣੀ ਕਹਿੰਦੀ ਹੈ, ਗਿਆਨ ਤੇ ਕਬੀਰ ਕਹਿੰਦਾ। ਕਬੀਰ ਨੇ ਕਹਿਤਾ ਸੀ ਪਹਿਲਾਂ, ਜੈ ਗਿਆਨ ਤੈ ਧਰਮ ਹੈ। ਜੇ ਧਰਮ ਗਿਆਨ ਹੀ ਨਹੀਂ ਉੱਥੇ ਧਰਮ ਹੈ ਹੀ ਨਹੀਂ। ਇਹਨਾਂ ਦੇ ਵਿੱਚ ਗਿਆਨ ਕੁਝ ਨਹੀਂ ਲੋਕਾਂ ਦੇ ਵਿੱਚ, ਇਸ ਕਰਕੇ ਇਹਨੂੰ ਧਰਮ ਨਹੀਂ ਮੰਨਿਆ ਗਿਆ। ਕਬੀਰ ਨੇ ਜੋ ਕਿਹਾ ਸੀ ਉਹੀ ਕਹਿ ਰਹੇ ਨੇ ਦਸਮ ਪਾਤਸ਼ਾਹ, ਉਲਟ ਨਹੀਂ ਕੋਈ ਕਹਿ ਰਹੇ, ਸਾਬਤ ਕਰ ਰਹੇ ਨੇ ਇਹ। ਉਹਨੇ ਤਾਂ ਗੱਲ ਸਮੁੱਚੀ ਕਹਿਤੀ ਸੀ, ਜਿੱਥੇ ਗਿਆਨ ਨਹੀਂ ਧਰਮ ਨਹੀਂ। ਇਹਨਾਂ ਨੇ ਉਹਦਾ ਵਿਆਖਿਆ ਕਰਕੇ ਦੱਸਤੀ, ਦਰਸ਼ਨ ਕਰਾਤਾ ਸਾਰਿਆਂ ਦਾ। ਆਏ ਆਏ ਜਿਹੜੇ ਨੇ ਕੈਟਾਗਰੀਆਂ ਨੇ ਨਾ ਧਰਮ ਦੀਆਂ, ਇੱਥੇ ਗਿਆਨ ਹੈ ਨਹੀਂ, ਇਹਨੂੰ ਧਰਮ ਨਾ ਮੰਨਿਓ ਤੁਸੀਂ। ਉਹ ਖੋਲ ਕੇ ਖੁਲਾਸਾ ਕਰਕੇ ਦਿਖਾਤਾ, ਦਰਸ਼ਨ ਕਰਾਤਾ ਸਾਰਾ।
ਗਿਆਨ ਕੇ ਬਿਹੀਨ ਮਹਾਦਾਨ ਮੈਂ ਨ ਹੂਜੈ ਲੀਨ।
ਗਿਆਨ ਕੇ ਵਿਹੀਨ ਜਿਹੜਾ ਹੈ ਆਦਮੀ ਮਹਾਦਾਨ ਦੇ ਵਿੱਚ ਲੀਨ ਕਿਵੇਂ ਹੋ ਜੂ? ਮਹਾਦਾਨ ਕੀ ਹੈ? ਮਹਾਦਾਨ ਗਿਆਨ ਦਾ ਦਾਨ ਹੈ, ਨਾਮ ਦਾ ਦਾਨ ਹੈ, ਮਹਾਦਾਨ ਹੈ। ਮਹਾਦਾਨ ਦੇ ਵਿੱਚ ਲੀਨ ਕਿਵੇਂ ਹੋ ਜੂਗਾ? ਜਿਹੜਾ ਦਾਨ ਹੈ ਸਿੱਖਾਂ ਦਾ, ਗੁਰਮੁਖਾਂ ਦਾ, ਗੁਰਮੁਖ ਨਾਮ ਦਾਨ ਇਸ਼ਨਾਨ, ਨਾਮ ਲੈਣਾ ਜਾਂ ਦੇਣਾ, ਦਾਨ ਨਾਲ ਦੇਣਾ ਜਾਂ ਨਾਮ ਦੇ ਵਿੱਚ ਇਸ਼ਨਾਨ ਕਰਨਾ, ਇਹੀ ਉਹਨਾਂ ਦਾ ਕੰਮ ਹੈ, ਹੋਰ ਤਾਂ ਕੋਈ ਕੰਮ ਹੀ ਨਹੀਂ ਹੈ। ਮਹਾਦਾਨ ਹੈ ਗਿਆਨ ਦਾ ਦਾਨ, ਵਿੱਦਿਆ ਦਾ ਦਾਨ ਮਹਾਦਾਨ ਕਹਿਣਾ ਗਲਤ ਹੈ। ਜਿਹੜੇ ਲੋਕ ਵਿੱਦਿਆ ਦਾ ਦਾਨ ਕਹਿੰਦੇ ਨੇ ਮਹਾਦਾਨ, ਉਹ ਵਿਦਵਾਨ ਹੋ ਸਕਦੇ ਨੇ, ਸੰਸਾਰੀ ਆਦਮੀ ਨੇ, ਉਹ ਸੰਸਾਰੀ ਨੇ, ਭਗਤ ਨਹੀਂ ਹਨ। ਉਹ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਜਿਹੜੇ ਵਿੱਦਿਆ ਦਾ ਦਾਨ ਕਹਿੰਦੇ ਨੇ ਉਹ ਸੰਸਾਰੀ ਨੇ ਸਾਰੇ, ਭਗਤ ਨਹੀਂ ਹੋ ਸਕਦੇ, ਉਹ ਮਾਇਆਧਾਰੀ ਨੇ ਸਾਰੇ ਵਿੱਦਿਆ ਦਾ ਦਾਨ ਕਹਿਣ ਵਾਲੇ। ਸਾਡੇ ਵਿਦਵਾਨ ਜਿੰਨੇ ਨੇ, ਸਰਕਾਰੀ ਬੰਦੇ ਨੇ, ਹੋਰ ਨੇ, ਉਹ ਵਿੱਦਿਆ ਦਾ ਦਾਨ ਕਹਿੰਦੇ ਨੇ, ਵਿੱਦਿਆ ਦੇ ਮੰਦਰ ਕਹਿੰਦੇ ਨੇ। ਵਿੱਦਿਆ ਦੇ ਮੰਦਰ ਨਹੀਂ ਹੈਗੇ ਹੁਣ, ਵਿੱਦਿਆ ਤਾਂ ਛਿੱਲਣਾ ਹੁੰਦਾ ਨੇ ਮੰਦਰ, ਮੰਦਰ ਕਾਹਦੇ ਮੰਦਰ ਛਿੱਲਾ ਹੀ ਦੀ ਹੈ, ਜਾਂ ਫਿਰ ਇਹੋ ਜਿਹੇ ਮੰਦਰ ਨੇ ਛਿੱਲਾ ਹੋਣ ਵਾਲੇ ਉਹਨਾਂ ਦੇ।
ਉਹ ਵਿੱਦਿਆ ਦੇ ਮੰਦਰ ਦਾ ਤੁਹਾਡੇ ਛੱਲਾ ਹੀ ਜਾਂਦੇ ਨੇ, ਗਰੀਬ ਉੱਥੇ ਪੜ੍ਹਾਈ ਨਹੀਂ ਸਕਦਾ। ਮੰਦਰ ਤਾਂ ਫ੍ਰੀ ਚੀਜ਼ ਮਿਲਦੀ ਹੈ, ਆਪਣੀ ਮਰਜ਼ੀ ਮੰਦਰ 'ਚ ਕੋਈ ਦੇ ਦੇਵੇ ਜਾ ਕੇ ਕੁਛ। ਹੁਣ ਵੀ ਜਿਹੜੇ ਚੱਲ ਮੰਦਰ ਨੇ, ਜੇ ਮੰਦਰ 'ਚ ਕੋਈ ਦਿੰਦਾ ਆਪਣੀ ਮਰਜ਼ੀ ਨਾਲ ਦਿੰਦਾ ਨਾ ਜਾ ਕੇ, ਕੋਈ ਜ਼ਰੂਰੀ ਤਾਂ ਹੈ ਨਹੀਂ ਉੱਥੇ ਵੀ ਕੋਈ ਦੇ ਤੂੰ ਜਾ ਕੇ ਦੇ ਦੇਵੇ, ਜੋ ਮਰਜ਼ੀ ਦੇ ਦੇਵੇ। ਇੰਨਾ ਸਟੈਂਡਰਡ ਤਾਂ ਮੰਦਰਾਂ ਦਾ ਹੈਗਾ। ਵਿੱਦਿਆ ਦਾ ਮੰਦਰ ਤੁਸੀਂ ਬਿਨਾਂ ਹਜ਼ਾਰਾਂ ਰੁਪਏ ਲੈ ਦਾਖਲਾ ਨਹੀਂ ਦਿੰਦੇ।
ਲੱਖਾਂ ਲੱਖਾਂ ਰੁਪਏ।
ਵਿੱਦਿਆ ਦੇ ਮੰਦਰ ਕਹਿੰਦੇ ਹੋ ਤੁਸੀਂ। ਵਿੱਦਿਆ ਦੇ ਮੰਦਰ ਦਾ ਤਾਂ ਨਹੀਂ ਜੇ ਤੁਸੀਂ ਕੋਈ ਡੋਨੇਸ਼ਨ ਹੋਵੇ ਹੀ ਨਾ ਕਿਸੇ, ਕੋਈ ਲਵੇ ਹੀ ਨਾ ਕਿਸੇ ਤੇ ਕੁਛ। ਹਾਂਜੀ।
ਭਾਵਨਾ ਵਿਹੀਨ ਦੀਨ ਕੈਸੇ ਕੇ ਤਰਤ ਹੈ।
ਭਾਵਨਾ ਵਿਹੀਨ, ਭਾਵਨਾ ਤੇ ਵਿਹੀਨ
ਦੀਨ ਕੈਸੇ ਕੇ ਤਰਤ ਹੈ।
ਦੀਨ ਕੈਸੇ ਕੇ ਤਰਤ ਹੈ। ਕਿਹੜਾ ਧਰਮ ਹੈ ਜਿਹੜਾ ਤਰ ਜੂਗਾ? ਕਿਹੜਾ ਕਿਹੜਾ ਮਤਲਬ ਹੈਗਾ ਦੀਨ ਧਰਮ? ਕੋਈ ਧਰਮ ਵੀ ਭਾਵਨਾ ਤੇ ਵਿਹੀਨ ਤਰਦਾ ਨਹੀਂ, ਤਾਰਦਾ ਨਹੀਂ ਹੈ। ਜੇ ਇੱਛਾ ਨਹੀਂ ਹੈ, ਧਰਮ ਚਾਹੇ ਕੋਈ ਹੋਵੇ, ਉਹਦੇ ਇੱਛਾ ਜੇ ਤੁਹਾਡੀ ਹੈਗੀ ਹੈ ਤਰਨ ਦੀ ਤਾਂ ਤਰੂਗਾ, ਜੇ ਇੱਛਾ ਹੀ ਨਹੀਂ ਹੈ ਤਰਨ ਦੀ ਫਿਰ ਨਹੀਂ ਤਰਦਾ।
ਜੈਸੇ ਏਕ ਸਵਾਂਗੀ ਕਹੂੰ ਜੋਗੀਆ ਬੈਰਾਗੀ ਬਣ।
ਜੈਸੇ ਇੱਕ ਸੁੰਗੀ,
ਸਵਾਂਗੀ ਕਹੂੰ ਜੋਗੀਆ ਬੈਰਾਗੀ ਬਣ।
ਜਿਵੇਂ ਕੋਈ ਸਵਾਂਗੀ ਹੁੰਦਾ, ਸਵਾਂਗੀ ਹੁੰਦਾ, ਸਵਾਂਗ ਧਾਰਦਾ, ਯਾਨੀ ਜਿਵੇਂ ਆਪਣਾ ਬਹੁ ਬਹਿਰੂਪੀਆ ਹੁੰਦਾ, ਕਦੇ ਜੋਗੀ ਹੋ ਜਾਂਦਾ,
ਬਹੁ ਰੂਪੀਆ।
ਕਹੂੰ ਬੈਰਾਗੀ ਬਣ।
ਕਦੇ ਬੈਰਾਗੀ ਹੋ ਜਾਂਦਾ, ਉਹਦਾ ਵਿਚਾਰਾ ਮੰਗਤਾ ਹੈ ਕੋਈ ਰੂਪ, ਕਦੇ ਪੁਲਿਸ ਵਾਲਾ ਬਣ ਜਾਂਦਾ, ਸਮਝਿਆ ਨਹੀਂ, ਕਦੇ ਕੁਛ ਬਣ ਜਾਂਦਾ, ਕਦੇ ਕੁਛ ਬਣ ਜਾਂਦਾ,
ਕਬਹੂੰ ਸੰਨਿਆਸ ਭੇਸ ਬਣ ਕੇ ਦਿਖਾਵਈ।
ਕਦੇ ਉਹ ਸੰਨਿਆਸੀ ਬਣ ਕੇ ਫਿਰਦਾ ਰਹਿੰਦਾ, ਮੰਗਦਾ, ਸੰਨਿਆਸੀ ਦਾ ਭੇਸ ਬਣਾ ਕੇ ਦਿਖਾ ਦਿੰਦਾ, ਉਹ ਤਾਂ ਵੈਸੇ ਕਰਦਾ ਵਿਚਾਰਾ।
ਕਹੂੰ ਪਉਨਹਾਰੀ ਕਹੂੰ ਬੈਠੇ ਲਾਏ ਤਾਰੀ।
ਕਿਤੇ ਪੌਣਹਾਰੀ ਬਣ ਕੇ ਬਹਿ ਜਾਂਦਾ, ਕਿਤੇ ਤਾੜੀ ਲਾ ਕੇ ਬਹਿ ਜਾਂਦਾ, ਤਾੜੀ ਸਮਾਧੀ ਲਾ ਕੇ,
ਕਹੂੰ ਲੋਭ ਕੀ ਖੁਮਾਰੀ ਸੋ ਅਨੇਕ ਗੁਣ ਗਾਵਈ।
ਕਿਤੇ ਲੋਭ ਦੀ ਖੁਮਾਰੀ 'ਚ ਹੁੰਦਾ, ਲੋਭ ਦੀ ਖੁਮਾਰੀ।
ਸੋ ਅਨੇਕ ਗੁਣ ਗਵਾਈ।
ਹਾਂ, ਅਨੇਕਾਂ ਜਿਹੜੇ ਗੁਣ ਨੇ, ਗੁਣ ਗਾਇਨ ਕਰਦਾ ਉਹ, ਜਿਵੇਂ ਲੋਭ ਕਰਕੇ ਰੱਬ ਨੂੰ ਬੜਾ, ਤੂੰ ਬੜਾ ਦਿਆਲੂ ਹੈ, ਕਿਰਪਾਲੂ ਹੈ, ਫਲਾਨਾ, ਲੋਕਾਂ ਦੇ ਗੁਣ ਗਾਇਨ ਕਰਨੇ। ਮੰਗਤੇ ਫਿਰਦੇ ਨਹੀਂ ਹੁੰਦੇ,
ਹਾਂਜੀ।
ਮੰਗਤੇ ਫਿਰਦੇ ਹੁੰਦੇ ਨੇ ਜਿਹੜੇ ਲੋਕਾਂ ਦੇ ਉੱਚੇ ਚੁਬਾਰਿਆਂ ਵਾਲੇ, ਉਹ ਫਲਾਣੇ, ਉਹ ਦਾਤਾ ਇਹ ਕਰੋ ਤੁਸੀਂ, ਵਡਿਆਈ ਕਾਹਦੇ ਕਰਦੇ ਨੇ? ਤੁਹਾਡੇ ਮਹਿਲ ਚੁਬਾਰੇ ਬਣੇ ਰਹਿਣ, ਉਹ ਲੋਭ ਕਰਕੇ,
ਲੋਭ।
ਲੋਭ ਕੀ ਖੁਮਾਰੀ।
ਲੋਭ ਕਰਕੇ ਕਰਦੇ ਨੇ ਉਹ। ਉਹ ਤੁਹਾਡੇ ਗਾਉਂਦੇ ਨੇ ਗੁਣ ਉਹ।
ਕਹੂੰ ਬ੍ਰਹਮਚਾਰੀ ਕਹੂੰ ਹਾਥ ਪੈ ਲਗਾਵੈ ਬਾਰੀ।
ਕਹੂੰ ਬ੍ਰਹਮਚਾਰੀ ਹੈ, ਕਿਤੇ ਬਣਿਆ ਹੋਇਆ ਆਦਮੀ ਕਿਤੇ ਹੱਥ 'ਤੇ ਲਗਾਵੇ ਬਾਰੀ, ਹੱਥ ਤੇ ਸਰੋਂ ਜਮਾਉਣ ਵਾਲਾ। ਬਾੜੀ ਹੁੰਦੀ ਹੈ, ਸਰੋਂ ਜਮਾ ਲਈ ਹੱਥ ਤੇ, ਬਾੜੀ ਕੋਈ ਚੀਜ਼ ਜੰਮਿਆ ਹੀ ਬਾੜੀ ਦੇ ਵਿੱਚ ਹੁੰਦਾ ਨਾ ਬੀਜਿਆ ਹੋਇਆ ਸਬਜ਼ੀ।
ਹੁੰਦੀ
ਕਹੂੰ ਡੰਡ ਧਾਰੀ ਹੋਇ ਕੇ ਲੋਗਨ ਭਰਮਾਵਈ।
ਕਿਤੇ ਡੰਡ ਧਾਰੀ ਹੋ ਕੇ ਡੰਡੌਤ ਕਰ ਕਰਕੇ ਉਹ ਜਾਂਦੇ ਨਹੀਂ, ਨੈਣਾ ਦੇਵੀ ਨੂੰ ਡੰਡੌਤ ਕਰਦੇ ਜਾਂਦੇ ਨੇ, ਕੋਈ ਕਿਤੇ ਨੂੰ ਡੰਡੌਤ ਕਰਦੇ ਜਾਂਦੇ ਨੇ। ਲੈ ਜੀ ਇਹ ਹਰ ਸਾਲ ਜਾਂਦਾ ਜੀ ਡੰਡੌਤ ਕਰਦਾ ਫਲਾਣੇ ਥਾਂ ਨੂੰ, ਇਹ ਬਾਬੇ ਵਡਭਾਗ ਸਿੰਘ ਦੇ ਜਾਂਦਾ, ਫਲਾਣੇ ਦੇ ਜਾਂਦਾ, ਉਹ ਸਾਰਾ ਸਾਲ ਆਪਣਾ ਫਿਰ ਉਹ ਪੂਜਾ ਕਰਾਉਂਦਾ। ਆਪਣੇ ਨਾਲ ਬੰਦੇ ਜੋੜੇ ਹੋਏ ਨੇ, ਉਹਨਾਂ ਨੂੰ ਨਾਲ ਲੈ ਕੇ ਜਾਂਦਾ, ਆਪਣੇ ਡੰਡੌਤ ਕਰਦਾ ਜਾਂਦਾ। ਕਹਿੰਦੇ ਜੀ ਇਹ ਤਾਂ ਬੜਾ ਬਸ ਉੱਥੇ ਇਹਦੇ ਗੋਡੇ ਰਗੜੇ ਗਏ, ਕੂਹਣੀਆਂ ਰਗੜੀਆਂ ਗਈਆਂ, ਨੱਕ ਰਗੜਿਆ ਗਿਆ। ਉਹਨੂੰ ਪਤਾ ਵੀ ਇੱਕ ਸਾਲ 'ਚ ਇੱਕ ਵਾਰ ਕਰਨਾ, ਸਾਲ ਭਰ ਮੌਜ ਹੈ ਫਿਰ, ਜਾਂ 5 ਸਾਲ 'ਚ ਇੱਕ ਵਾਰ ਕਰਨਾ ਫਿਰ ਮੌਜ ਹੈ।
ਕਾਮਨਾ ਅਧੀਨ ਪਰਿਓ ਨਾਚਤ ਹੈ ਨਾਚਨ ਸੋ।
ਅਸਲ 'ਚ ਕਾਮਨਾ ਉਹਦੇ ਪਿੱਛੇ ਉਹਦੀ ਕੋਈ ਕਾਮਨਾ, ਜੋ ਵੀ ਕੁਛ ਕਰ ਰਹੇ ਨੇ
ਪਰਿਓ ਨਾਚਤ ਹੈ ਨਾਚਨ ਸੋ।
ਉਹ ਕਾਮਨਾ ਦੀ ਨੱਚਦਾ ਉਹ ਪਇਓ ਕਿਰਤ ਨੱਚੇ ਸਭ ਕੋਈ ਤਾਂ ਕਿਰਤ ਹੈ ਉਹਦੀ ਵੀ ਸਾਲ ਭਰ ਰੋਟੀਆਂ ਵਾਧੂ ਨੇ ਫਿਰ ਆਪਣੇ ਕੋਲ, ਸਮਝਿਆ ਨਹੀਂ? ਇੱਕ ਵਾਰ ਕਰ ਲੋ ਕੰਮ ਜਿਹਾ, ਆ ਧੂਣੀਆਂ ਤਾਪ ਲਈਆਂ ਜੇਠ ਦੇ ਮਹੀਨੇ, ਸਾਰਾ ਸਾਲ ਫਿਰ ਮੌਜ ਹੈ ਦੁੱਧ,
ਲੋਕਾਂ ਨੇ ਭਗਤ ਦਾ ਸਰਟੀਫਿਕੇਟ ਦੇ ਦੇਣਾ।
ਸਮਝਿਆ ਨਹੀਂ? ਧੂਣੇ ਦਾ ਦੁੱਧ ਨਹੀਂ ਮੁੱਕਣਾ, ਜਿੰਨੇ ਮਰਜ਼ੀ ਲੋਕ ਹੋਰ ਵੀ ਪੀ ਜਾਣ।
ਗਿਆਨ ਕੇ ਬਿਹੀਨ ਕੈਸੇ ਬ੍ਰਹਮ ਲੋਕ ਪਾਵਈ।
ਗਿਆਨ ਕੇ ਬਿਹੀਨ ਬ੍ਰਹਮ ਲੋਕ ਤਾਂ ਨਹੀਂ ਤੈਨੂੰ ਮਿਲਣਾ। ਆ ਤੇਰਾ ਜਿਹੜਾ ਤੂੰ ਕਰਦਾ, ਜਿਹੜੀ ਤੈਨੂੰ ਇੱਛਾ ਉਹ ਮਿਲ ਜੂਗੀ, ਲੰਗਰ ਵੀ ਚੱਲ ਜੂਗਾ ਤੇਰਾ, ਚਾਹੇ ਖੀਰ ਦਾ ਚਲਾਈ ਜਾਈ, ਚਾਹੇ ਪੂੜਿਆਂ ਦਾ ਦੁੱਧ ਦਾ ਚਲਾਈ ਜਾਈ, ਹੋਰ ਸਭ ਕੁਝ ਹੋ ਜੂਗਾ। ਸੰਸਾਰ ਦਾ ਕਾਰ ਸੇਵਾ ਜਿੰਨੀ ਮਰਜ਼ੀ ਕਰ ਲਈ ਇਹ ਵੀ ਹੋ ਜੂਗੀ। ਬ੍ਰਹਮ ਲੋਕ ਨਹੀਂ ਪਹੁੰਚ ਸਕਦਾ, ਬ੍ਰਹਮ ਲੋਕ ਨਹੀਂ ਪਹੁੰਚਿਆ ਜਾਣਾ। ਬ੍ਰਹਮ ਲੋਕ ਪਹੁੰਚਣ ਵਾਸਤੇ ਹੋਰ ਕੁਝ, ਇਹ ਸਭ ਕੁਝ ਛੱਡਣਾ ਪਊਗਾ, ਇਹ ਸਭ ਕੁਝ ਤਿਆਗਣਾ ਪਊਗਾ ਜਿਹੜਾ ਕੁਝ ਕਰ ਰਹੇ ਹੋ ਤੁਸੀਂ। ਬ੍ਰਹਮ ਲੋਕ ਦੀ ਭੁੱਖ ਵਾਲੇ ਇਹ ਕੰਮ ਨਹੀਂ ਕਰਦੇ ਹੁੰਦੇ, ਭਗਤਾਂ ਨੇ ਕੰਮ ਨਹੀਂ ਕੀਤਾ ਕਿਸੇ ਨੇ। ਜਿਹੜੇ ਬ੍ਰਹਮ ਲੋਕ ਗਏ ਨੇ ਉਹਨਾਂ ਨੇ ਕੰਮ ਕੀਤੇ ਹੀ ਨਹੀਂ, ਨਾ ਉਹਨਾਂ ਨੇ ਕਾਰ ਸੇਵਾ ਕੀਤੀ ਹੈ। ਕਾਰ ਸੇਵਾ ਨੂੰ ਪਿੱਛੇ ਵੀ ਤਾਂ ਮੰਦਰ ਸੀਗੇ, ਮੰਦਰੇ ਬਣਾਉਂਦੇ ਉਹ ਲੋਕ, ਵਧੀਆ ਮੰਦਰ ਬਣਾਉਂਦੇ ਪੁਰਾਣੇ ਸੀ ਜਿਹੜੇ। ਗੁਰਦੁਆਰੇ 'ਚ ਕਿਹੜੀ ਭਗਤੀ ਹੁੰਦੀ ਹੈ? ਜਿਹੜੇ ਗੁਰਦੁਆਰੇ ਬਣਾਈ ਜਾਂਦੇ ਉੱਥੇ ਹੁੰਦਾ ਕੀ ਹੈ? ਜਿਹੜੇ ਕਹਿੰਦੇ ਨੇ ਗੁਰਦੁਆਰੇ ਦੀ ਸੇਵਾ ਕਰਦੇ, ਉੱਥੇ ਤਾਂ ਗੁਰਮਤਿ ਦਾ ਵਿਰੋਧ ਹੋ ਰਿਹਾ ਗੁਰਦੁਆਰੇ। ਤੁਸੀਂ ਗੁਰਦੁਆਰਿਆਂ ਦੇ ਉੱਤੇ ਕਰੋੜਾਂ ਰੁਪਈਆ ਲਾਈ ਜਾਂਦੇ ਹੋ, ਉਹ ਗੁਰਦੁਆਰਿਆਂ 'ਚੋਂ ਮਿਲਦਾ ਕੀ ਹੈ ਲੋਕਾਂ ਨੂੰ? ਇਹ ਤਾਂ ਦੱਸੋ ਤੇ ਹੋ ਕੀ ਰਿਹਾ, ਕਬਜ਼ਾ ਕਿਹਦਾ ਹੈ?
ਗੁਰਮਤਿ ਤੋਂ ਵਿਰੋਧ ਵਾਲਿਆਂ ਦਾ ਕਬਜ਼ਾ ਗੁਰਦੁਆਰੇ 'ਚ। ਇਹ ਤਾਂ ਤੁਸੀਂ ਵੀ ਵਿਰੋਧੀ ਉਹਨਾਂ ਦੇ ਨਾਲ ਦੇ ਹੀ ਹੋ। ਫਿਰ ਪੈਸੇ ਦੇ ਦੇ ਤੁਸੀਂ, ਰਿਸ਼ਵਤਾਂ ਦੇ ਦੇ ਉਹਦੀ ਕਾਰ ਸੇਵਾ ਲੈ ਲਿਓ। ਇਹਦੇ ਪਿੱਛੇ ਭਾਵਨਾ ਕੀ ਹੈ ਸਭ ਜਾਣਦੇ ਨੇ, ਤੁਸੀਂ ਵੀ ਜਾਣਦੇ ਹੋ। ਬ੍ਰਹਮਲੋਕ ਵਾਲੀ ਗੱਲ ਤਾਂ ਨਹੀਂ ਤੁਹਾਨੂੰ ਮਿਲਣੀ। ਹਾਂ, ਦੁਨਿਆਵੀ ਇੱਜ਼ਤ ਮਿਲੀ ਜਾਊ, ਮਿਲਦੀ ਹੋਈ ਹੈ ਹੁਣ। ਇਹ 2-4 ਦਿਨ ਦੀ ਇੱਜ਼ਤ ਹੁੰਦੀ ਹੈ, ਕੁਝ ਨਹੀਂ ਹੁੰਦਾ ਇਹਦੇ 'ਚ। ਇਹ ਕੋਈ ਬਹੁਤੀ ਲੰਬੀ ਚੌੜੀ ਗੱਲ ਨਹੀਂ ਹੈ। ਜਿਹੜੇ ਲੋਕ ਇਸ ਗੱਲ ਨੂੰ ਸਮਝਦੇ ਨੇ ਉਹਨਾਂ ਦੀ ਨਿਗਾਹ 'ਚ ਤੁਸੀਂ ਕੁਝ ਨਹੀਂ ਹੈਗੇ। ਉਹ ਤੁਹਾਨੂੰ ਹੁਣ ਵੀ ਨਹੀਂ ਕੋਈ ਸਮਝਦੇ। ਤੁਸੀਂ ਆਪਣੇ ਆਪ ਨੂੰ, ਜਿਹੜੇ ਤੁਹਾਨੂੰ ਸਮਝਦੇ ਨੇ ਪਾਗਲ ਨੇ, ਮੂਰਖ ਅੰਧ ਘੋਰ ਨੇ। ਜਿਹੜੇ ਸਮਝਦੇ ਨੇ ਮੂਰਖ ਅੰਧ ਘੋਰ ਕਿਹਾ ਹੈ ਬਾਣੀ 'ਚ, ਅਸੰਖ ਮੂਰਖ ਅੰਧ ਘੋਰ, ਉਹ ਮੂਰਖ ਅੰਧ ਘੋਰ ਨੇ ਸਮਝ, ਉਹਨਾਂ ਨੂੰ ਕੀ ਪਤਾ। ਇਸੇ ਕਰਕੇ ਝੂਠ ਦੀਆਂ ਦੁਕਾਨਾਂ ਸਾਰੀਆਂ ਚੱਲੀ ਜਾਂਦੀਆਂ। ਭਾਵੇਂ ਗੁਰਬਾਣੀ ਨੇ ਕਿਹਾ ਹੋਇਆ, ਕਿਹੜੀ ਹੈ ਝੂਠ ਦੀ ਦੁਕਾਨ ਜਿਹੜੀ ਫੇਲ ਹੈ, ਸਾਰੀਆਂ ਚੱਲਦੀਆਂ। ਕਿਉਂ ਚੱਲਦੀਆਂ? ਮੂਰਖ ਅੰਧ ਘੋਰ ਨੇ ਲੋਕ। ਔਰ ਚੱਲਦੀਆਂ ਵੀ ਰਹਿਣਗੀਆਂ, ਇਹ ਬੰਦ ਵੀ ਨਹੀਂ ਹੋਣੀਆਂ। ਪਰ ਚਲਾਉਣ ਵਾਲਿਆਂ ਨੂੰ ਕੁਝ ਨਹੀਂ ਮਿਲਣਾ। ਜਿਹੜੇ ਲੀਡਰ ਨੇ ਚਲਾਉਣ ਵਾਲਿਆਂ ਨੂੰ, ਉਹਨਾਂ ਨੂੰ ਕੁਝ ਨਹੀਂ ਮਿਲਣਾ। ਉਹਨਾਂ ਦਾ ਜੀਵਨ ਵਾ ਰੋਟੀ ਦਾਲ ਬਦਲੀ ਜਾ ਰਿਹਾ, ਆਟੇ ਲੂਣ ਬਦਲੀ ਜਾ ਰਿਹਾ। ਮੂਰਖ ਅੰਧ ਘੋਰ ਜਿਹੜੇ ਤੁਹਾਨੂੰ ਦੇਣ ਵਾਲੇ ਨੇ, ਉਹਨਾਂ ਦਾ ਰੋਟੀ ਲੂਣ ਬਦਲ ਨਹੀਂ ਜਾ ਰਿਹਾ। ਉਹ ਤੁਹਾਨੂੰ ਦੇ ਰਹੇ ਨੇ ਕੁਝ, ਉਹ ਤੁਹਾਨੂੰ ਦੇ ਰਹੇ ਨੇ, ਉਹਨਾਂ ਨੂੰ ਬੈਨੀਫਿਟ ਹੋ ਜਾਣਾ, ਤੁਹਾਨੂੰ ਕੁਝ ਨਹੀਂ ਹੋਣਾ ਬੈਨੀਫਿਟ। ਤੁਸੀਂ ਸਮਝਦੇ ਹੋ ਗੱਲ ਕੁਛ, ਉਹ ਤਾਂ ਸਮਝਦੇ ਨਹੀਂ ਹਨ।
ਪੰਚ ਬਾਰ ਗੀਦਰ ਪੁਕਾਰੇ ਪਰੇ ਸੀਤਕਾਲ।
ਜਦੋਂ ਠੰਡ ਆਉਂਦੀ ਆ, ਗਿੱਦੜ ਕਹਿੰਦੇ ਬੋਲਦੇ ਹੁੰਦੇ ਨੇ, ਠੰਡ 'ਚ ਬੋਲਦੇ ਨੇ, ਠੰਡ ਲੱਗਦੀ ਹੈ ਨਾ ਤਾਂ ਬੋਲਦੇ ਨੇ। ਉਹ ਇੱਕ ਗਿੱਦੜ ਬੋਲਿਆ ਦੋ ਚਾਰ ਵਾਰ, ਜਦੇ ਹੋਰ ਉਹਦੇ ਸੁਣ ਕੇ ਬੋਲਣ ਲੱਗ ਜਾਂਦੇ ਨੇ।
ਪੰਚ ਬਾਰ ਗੀਦਰ ਪੁਕਾਰੇ ਪਰੇ ਸੀਤਕਾਲ।
ਸੀਤਕਾਲ ਹੁੰਦਾ ਸਰਦੀ ਦਾ ਮੌਸਮ, ਸੀਤਕਾਲ ਪੈਂਦਾ, ਪੰਜ ਚਾਰ ਵਾਰ ਗਿੱਦੜ ਬੋਲਦਾ ਫਿਰ।
ਕੁੰਚਰ ਔ ਗਧਾ ਅਨੇਕਦਾ ਪੁਕਾਰਹੀ।
ਆ ਕੁੰਚਰ ਔਰ ਗਧਾ ਸਾਰਾ ਸਾਲ ਏ ਬੋਲਦੇ ਨੇ। ਗਧਾ ਵੀ ਤਕਰੀਬਨ ਜਦ ਗਰਮੀ ਆਉਂਦੀ ਹੈ ਜਦ ਬੋਲਦਾ। ਹਾਥੀ ਵੀ ਬੋਲਦਾ, ਹਾਥੀ ਤਾਂ ਸਾਰਾ ਸਾਲ ਏ ਬੋਲਦਾ।
ਕਹਾ ਭਇਓ ਜੋ ਪੈ ਕਲਵੱਤਰ ਲਿਓ ਕਾਂਸ਼ੀ ਬੀਚ।
ਗਧਾ ਜ਼ਿਆਦਾ ਗਰਮੀ 'ਚ ਬੋਲਦਾ, ਠੰਡ 'ਚ ਗਧਾ ਨਹੀਂ ਬੋਲਦਾ, ਘੱਟ ਬੋਲਦਾ। ਹਾਂ, ਕਹਾ ਭਇਓ
ਜੋ ਪੈ ਕਲਵੱਤਰ ਲਿਓ ਕਾਸੀ ਬੀਚ।
ਕਹਿੰਦੇ ਕੀ ਹੋ ਗਿਆ ਜੇ ਕਾਸ਼ੀ ਤੂੰ ਚਲਿਆ ਗਿਆ, ਜਾ ਕੇ ਆਰੇ ਨਾਲ ਆਪਣਾ ਆਪ ਚਿਰਾ ਲਿਆ। ਕਲਵੱਤਰ ਉਹ ਆਰਾ ਖੂਹ 'ਚ ਲੱਗਿਆ ਹੋਇਆ ਸੀ ਨਾ, ਛਾਲ ਮਾਰਤੀ ਉੱਥੇ, ਚੀਰਿਆ ਗਿਆ ਤੂੰ, ਚੀਰ ਲਿਆ, ਮੱਛੀਆਂ ਨੇ ਖਾ ਲਿਆ, ਫਿਰ ਕੀ ਹੋ ਗਿਆ? ਇਹ ਕੋਈ ਤੈਨੂੰ ਪ੍ਰਾਪਤੀ ਨਹੀਂ ਹੈ ਇਹਦੇ ਵਿੱਚ ਕੁਝ ਵੀ।
ਹਾਂ,
ਚੀਰ ਚੀਰ ਚੋਰਟਾ ਕੁਠਾਰਨ ਸੋ ਮਾਰਹੀ।
ਜਿਹੜੇ ਚੋਰ ਹੁੰਦੇ ਲੋਕ, ਚੋਰਾਂ ਨੂੰ ਫੜ ਫੜ ਕੇ ਕੁਹਾੜਿਆਂ ਨਾਲ ਵੱਢ ਵੱਢ ਮਾਰੇ ਜਾਂਦੇ ਨੇ। ਕੀ ਤੂੰ ਚੋਰ ਹੈ? ਆਪਣੇ ਆਪ ਨੂੰ ਚੋਰ ਸਮਝਦਾ ਕਿ ਤੂੰ ਅਪਰਾਧੀ ਹੈ? ਤੈਨੂੰ ਕੀ ਲੋੜ ਪਈ? ਜਾਂ ਤਾਂ ਤੂੰ ਅਪਰਾਧੀ ਹੈ, ਫਿਰ ਅਪਰਾਧੀਆਂ ਨੂੰ ਮਾਰਿਆ ਜਾਂਦਾ, ਭਗਤਾਂ ਨੂੰ ਨਹੀਂ ਮਾਰਿਆ ਜਾਂਦਾ। ਭਗਤ ਨਹੀਂ ਏਦਾਂ ਮਰਦੇ ਹੁੰਦੇ, ਉਹਨਾਂ ਨੂੰ ਨਹੀਂ ਲੋੜ ਹੈ ਕਰਨ ਦੀ। ਕਰਦਾ ਭਗਤੀ ਕੰਮ ਚੋਰਾਂ ਵਾਲੇ, ਬਹੁਤ ਚੋਰਾਂ ਵਾਲੀ ਮਰਦਾ। ਕਿਉਂ ਮਰਦਾ?
ਕਹਾ ਭਇਓ ਫਾਂਸੀ ਡਾਰ ਬੂਡਿਓ ਜੜ ਗੰਗ ਧਾਰ।
ਕਹਾ ਪਿਓ, ਕਹਾ ਨਹੀਂ ਹੁੰਦਾ, ਕਹਾ ਕੀ ਹੋ ਗਿਆ, ਕੀ ਹੋ ਗਿਆ ਜੇ ਤੂੰ ਗਲ 'ਚ ਫਾਂਸੀ ਪਾ ਕੇ ਗੰਗਾ ਦੀ ਧਾਰ 'ਚ ਡੁੱਬ ਗਿਆ ਜਾਣ ਕੇ ਆਪੇ।
ਕਹਾ ਭਇਓ
ਏਦਾਂ ਲੋਕ ਕਰਦੇ ਸੀ, ਕਰਦੇ ਸੀਗੇ। ਹਾਂ,
ਡਾਰ ਡਾਰ ਫਾਸ ਠੱਗ ਮਾਰ ਮਾਰ ਡਾਰਹੀ।
ਲੋਕ ਠੱਗਾਂ ਨੂੰ ਫੜ ਫੜ ਕੇ ਫਾਂਸੀ ਦੇ ਦੇ ਮਾਰੇ ਰਹੇ ਨੇ। ਉਹ ਜ਼ਮਾਨੇ 'ਚ ਮਾਰ ਦਿੰਦੇ ਸੀ, ਸਰਕਾਰਾਂ ਵੀ ਮਾਰਦੀਆਂ ਸੀ। ਜਿਵੇਂ ਰਾਜਸਥਾਨ 'ਚ ਇਹਨਾਂ ਨੇ ਆਪ ਨਹੀਂ ਮਾਰੇ ਜਾਲੇ, ਉਹ ਜਿਹੜੇ ਮਸੰਦ ਸੀ, ਤੇਲ 'ਚ ਸਾੜੇ ਨੇ, ਤੇਲ ਪਾ ਕੇ। ਇਹੋ ਜਿਹਾ ਕੁਝ ਕੀਤਾ ਜਾਂਦਾ ਸੀ। ਜੇ ਸਖਤੀ ਨਾ ਕਰੇ ਨਾ ਲੋਕਾਂ ਨਾਲ, ਇਹ ਠੀਕ ਨਹੀਂ ਹੁੰਦੇ। ਹੁਣ ਜਿੰਨੇ ਸਖਤੀ ਘੱਟ ਹੈ ਨਾ, ਉਹਨਾਂ ਕ੍ਰਾਈਮ ਜ਼ਿਆਦਾ। ਕ੍ਰਾਈਮ ਕਦ ਵੱਧਦਾ? ਜਾਂ ਸਖਤੀ ਘਟ ਜਾਂਦੀ ਹੈ। ਇਹ ਜਿਹੜੇ ਲੋਕ ਕਰਦੇ ਨੇ ਨਾ ਮੌਤ ਦੀ ਸਜ਼ਾ ਫਲਾਣਾ, ਇਹ ਵਿਦਵਾਨ, ਇਹ ਤਾਂ ਪਾਗਲ ਨੇ, ਸਦਾਈ ਨੇ। ਇਹਨਾਂ ਦੀ ਦਿਮਾਗ ਦੀ ਉਪਜ ਹੈ। ਇਹ ਜਿਹੜਾ ਕ੍ਰਾਈਮ ਵੱਧਦਾ ਨਾ, ਤਾਂ ਹੀ ਵੱਧਦਾ। ਜਦੋਂ ਸਖਤੀ ਘਟ ਜਾਂਦੀ ਹੈ ਇਹਨਾਂ ਲੋਕਾਂ ਦੇ ਖਿਲਾਫ, ਜਦ ਜੁਰਮ ਵੱਧ ਜਾਂਦਾ ਹੁੰਦਾ। ਸਖਤੀ ਰੱਖਣੀ ਚਾਹੀਦੀ ਹੈ ਅਪਰਾਧ ਦੇ ਖਿਲਾਫ। ਸਖਤੀ ਜਿੰਨੀ ਹੋ ਜਾਏ ਉਨੀ ਥੋੜੀ ਹੈ। ਅਪਰਾਧ ਨੂੰ ਘਟਾਉਣਾ ਤਾਂ ਸਖਤੀ ਕਰਨੀ ਪਊਗੀ, ਨਹੀਂ ਤਾਂ ਅਪਰਾਧ ਆਜ਼ਾਦ ਹੋ ਜਾਊਗਾ। ਜਿੰਨਾ ਆਜ਼ਾਦ ਹੋਊਗਾ, ਲੋਕ ਜ਼ਿਆਦਾ ਅਪਰਾਧ ਕਰਨ ਲੱਗ ਜਾਣਗੇ। ਹਾਂ,
ਡੂਬੇ ਨਰਕ ਧਾਰ ਮੂੜ ਗਿਆਨ ਕੇ ਬਿਨਾ ਵਿਚਾਰ।
ਗਿਆਨ ਦੇ ਵਿਚਾਰ ਤੋਂ ਬਿਨਾਂ ਲੋਕ ਨਰਕ ਧਾਰ ਵਿੱਚ ਡੁੱਬਦੇ ਚਲੇ ਜਾਂਦੇ ਨੇ। ਇਸ ਕਰਕੇ ਗਿਆਨ ਵਿਚਾਰ, ਗਿਆਨ ਵਿਚਾਰ, ਸ਼ਬਦ ਵਿਚਾਰ, ਸ਼ਬਦ ਵਿਚਾਰ ਹਰ ਪੰਨੇ ਤੇ ਕਈ ਕਈ ਵਾਰ ਲਿਖਿਆ ਮਿਲਦਾ ਸਾਨੂੰ। ਗਿਆਨ ਵਿਚਾਰ ਤੋਂ ਬਿਨਾਂ ਨਰਕ ਧਾਰ ਦੇ ਵਿੱਚ ਮੂਰਖ ਲੋਕ ਡੁੱਬੀ ਜਾਂਦੇ ਨੇ। ਕਹਿੰਦੇ ਨੇ ਅਸੀਂ ਧਾਰਮਿਕ, ਆਪਣੇ ਆਪ ਨੂੰ ਧਾਰਮਿਕ ਕਹਿੰਦੇ ਹੋਏ, ਜਿਵੇਂ ਸੰਤ ਨੇ ਸਾਰੇ, ਬਾਬਰੇ ਤਾਂ ਗਿਆਨ ਵਿਚਾਰ ਨਾ ਪਾਇਆ, ਬਿਰਥਾ ਜਨਮ ਗਵਾਇਆ। ਕਬੀਰ ਕਹਿੰਦਾ ਇਹਨਾਂ ਲੋਕਾਂ ਨੇ ਬਿਰਥਾ ਹੀ ਜਨਮ ਗਵਾਇਆ। ਸਾਰਾ ਦਿਨ ਲੱਕ ਬੰਨੀ ਫਿਰਦੇ ਨੇ ਸਿਆਸਤ ਚ। ਉਹ ਜੀ ਕੈਲੰਡਰ ਫਲਾਨਾ, ਤੈ ਸੰਤਾਂ ਨੇ ਕੀ ਲੈਣਾ ਕੈਲੰਡਰ ਤੇ? ਕੋਈ ਬਣਾਵੇ ਕੋਈ ਨਾ ਬਣਾਵੇ, ਬਣੀ ਜਾਣ ਦੋ। ਤੁਸੀਂ ਗਿਆਨ ਵਿਚਾਰ ਦੱਸੋ ਗੁਰਬਾਣੀ ਕੀ ਕਹਿੰਦੀ, ਆਪੇ ਕੈਲੰਡਰ ਛੁੱਟ ਜੂਗਾ। ਕੈਲੰਡਰ ਆਪੇ ਛੁੱਟ ਜੂ ਜਿੱਦਣ ਤੁਸੀਂ ਗੁਰਬਾਣੀ ਨੂੰ ਵਿਚਾਰ ਕੇ ਕੁਝ ਇਹ ਦੱਸਿਆ ਨਾ, ਆਪੇ ਭੁੱਲ ਜਾਣਗੇ ਸਾਰੇ। ਜੋ ਤੁਹਾਡੀ ਡਿਊਟੀ ਸੀ ਉਹ ਤਾਂ ਤੁਸੀਂ ਕੀਤੀ ਨਹੀਂ, ਤੁਸੀਂ ਸਗੋਂ ਉਹਨਾਂ ਦੇ ਨਾਲ ਉਲਝ ਗਏ, ਮੂਰਖਾਂ ਦੇ ਨਾਲ। ਵਿਦਵਾਨ ਤਾਂ ਮੂਰਖ ਨੇ, ਤੁਸੀਂ ਕੀ ਲੈਣਾ ਸੀ ਮੂਰਖਾਂ ਨਾਲ ਉਲਝਣ ਤੇ? ਇਹ ਸਾਰੇ ਜਿਹੜੇ ਨੇ ਦਸਮ ਪਾਤਸ਼ਾਹ ਨੇ ਥਿੱਤਾਂ ਲਿਖੀਆਂ ਹੋਈਆਂ ਨੇ, ਇਸ ਇਹਦੇ ਵਿੱਚ ਜਦ ਪੂਰਾ ਕੀਤਾ, ਜਿਹੜੀ ਜਿਹੜੀ ਤਰੀਕ ਨੂੰ ਪੂਰਾ ਕੀਤਾ
ਕੋਈ ਗ੍ਰੰਥ,
ਕੋਈ ਗ੍ਰੰਥ, ਕੋਈ ਪੋਥੀ, ਕੋਈ ਪਾਠ, ਉਹਦੇ ਤਰੀਕਾਂ ਜਿਹੜੀਆਂ ਦਿੱਤੀਆਂ ਹੋਈਆਂ ਨੇ, ਮਾਨਤਾ ਦਿੱਤੀ ਹੋਈ ਹੈ। ਵਿਸਾਖੀ ਨੂੰ ਮਾਨਤਾ ਦਿੱਤੀ ਹੋਈ ਹੈ, 12 ਮਾਹ ਲਿਖਿਆ ਹੋਇਆ ਹੈ, ਥਿੱਤੀ ਗੌੜੀ ਲਿਖੀ ਹੋਈ ਹੈ, ਥਿੱਤਾਂ ਲਿਖੀਆਂ ਹੋਈਆਂ ਨੇ। ਇਹਦੇ ਨਾਲ ਕੀ ਨਿਆਰਾਪਣ ਹੋ ਜੂ ਬਈ? ਅਸਲ 'ਚ ਜਿਹੜੇ ਵਿਦਵਾਨ ਨੇ ਨਾ, ਉਹਨਾਂ ਨੂੰ ਧਾਰਮਿਕ ਬੰਦੇ ਹੀ ਨਹੀਂ ਹੁੰਦੇ। ਇਹਨਾਂ ਨੇ ਪਾਉਣੀ ਹੁੰਦੀ ਵੱਟਾਂ ਨਵੀਆਂ। ਗੁਰਬਾਣੀ ਵੱਟਾਂ ਨਵੀਆਂ ਨਹੀਂ ਪਾਉਂਦੀ, ਢਾਉਂਦੀ ਹੈ। ਜਿਹੜੀਆਂ ਪਈਆਂ ਹੋਈਆਂ ਵੱਟਾਂ ਨੇ ਢਾਉਣੀਆਂ ਨੇ ਅਸੀਂ। ਉਹਨਾਂ ਦਾ ਮਕਾ ਤਾਂ ਤਿਤਬਾਰ ਨਾ ਜੋਗੀ ਜਾਣੇ ਰੁਤਬਾ ਨਾ ਕੋਈ, ਜਾਂ ਕਰਤਾ ਸਿੱਧੀ ਕੋ ਸਾਜੇ ਆਪੇ ਜਾਣੇ ਸੋਏ। ਇਹ ਉਸ ਨਾਨਕ ਦੇ ਨਾਂ ਤੇ ਕੈਲੰਡਰ ਬਣਾਉਂਦਾ ਜਿਹੜਾ ਆ ਕਹਿੰਦਾ, ਉਹ ਤਾਂ ਇਹਨੂੰ ਮੰਨਦਾ ਹੀ ਨਹੀਂ। ਤੁਸੀਂ ਇਹਨੂੰ ਮਾਨਤਾ ਦੇ ਰਹੇ ਹੋ, ਗੁਰਮਤਿ ਦੇ ਖਿਲਾਫ ਹੈ, ਇਹਨੂੰ ਮਾਨਤਾ ਦੇਣੀ। ਜੋ ਚੱਲਦਾ ਚੱਲੀ ਜਾਣ ਦੋ। ਸਵਾਲ ਹੈ ਗੁਰਬਾਣੀ ਕੀ ਕਹਿੰਦੀ ਹੈ, ਇਹ ਦੱਸਣਾ ਆਪਾਂ ਲੋਕਾਂ ਨੂੰ। ਇਹ ਗੱਲਾਂ ਮਗਰ ਧਿਆਨ ਦੇ ਕੇ ਕੀ ਫਰਕ ਪਊ, ਕੀ ਨਿਆਰਾਪਣ ਸਾਡਾ ਹੋ ਜੂਗਾ ਇਹਦੇ ਨਾਲ? ਕੁਛ ਵੀ ਨਿਆਰਾਪਣ ਨਹੀਂ ਹੋਣ ਵਾਲਾ ਇਹਦੇ ਨਾਲ।
ਭਾਵਨਾ ਵਿਹੀਨ ਕੈਸੇ ਗਿਆਨ ਕੋ ਵਿਚਾਰ।
ਇਸ ਗੱਲ ਨੂੰ ਮੁੱਦਾ ਬਣਾ ਕੇ ਅਸੀਂ ਹਿੰਦੂਆਂ ਨੂੰ ਜਾਂ ਮੁਸਲਮਾਨਾਂ ਨੂੰ ਇਸ ਗੱਲ ਨੂੰ ਮੁੱਦਾ ਬਣਾ ਕੇ ਵੱਖਰੇ ਹੋਈਏ, ਅਸੀਂ ਮੂਰਖ ਨਹੀਂ ਤਾਂ ਹੋਰ ਕੀ।
ਜਲੂਸ ਨਿਕਲਦਾ।
ਜੋ ਮੰਨਦਾ ਨਾ ਮੰਨੀ ਜਾਓ, ਉਹਨਾਂ ਨੂੰ ਆਪਣੇ ਨਾਲ ਜੋੜਨ ਵਾਸਤੇ ਵਿਚਾਰਧਾਰਾ ਬਦਲੋ ਉਹਨਾਂ ਦੀ।
ਭਾਵਨਾ ਵਿਹੀਨ ਕੈਸੇ ਗਿਆਨ ਕੋ ਵਿਚਾਰਹੀ।
ਜੇ ਉਹ ਇਹ ਹਾਂ, ਭਾਵਨਾ ਵਿਹੀਨ ਕੈਸੇ ਗਿਆਨ ਕੋ ਵਿਚਾਰਹੀ। ਗਿਆਨ ਵਿਚਾਰ ਜੇ ਅੰਦਰ ਭੁੱਖ ਨਹੀਂ ਹੈ, ਨਹੀਂ ਕਰਦਾ ਕੋਈ ਵੀ। ਭੁੱਖ ਨਾਲ ਗਿਆਨ ਵਿਚਾਰ ਕਰਨੀ ਹੈ, ਅਸੀਂ ਕਰਨੀ ਹੈ ਗਿਆਨ ਵਿਚਾਰ। ਗਿਆਨ ਵਿਚਾਰ ਕਰਕੇ ਜਾਂ ਲੋਕਾਂ ਨੂੰ ਸਮਝਾ, ਲੋਕਾਂ ਨੂੰ ਗਿਆਨ ਦੇ ਦਿਓ, ਆਪੇ ਛੱਡ ਦੇਣਗੇ ਸਭ ਕੁਝ। ਦਿੰਦਾ ਕੀ ਹੈ, ਕੋਈ ਮੰਨੀ ਜਾਓ। ਫਿਰ ਜਿਹੜੇ ਸਾਡੇ ਨੂੰ ਤਾਂ ਦਿਨ ਮਨਾਉਣ ਦਾ ਮਤਲਬ ਹੀ ਕੋਈ ਨਹੀਂ। ਸਾਡੇ ਨਾ ਜਨਮ ਨਾ ਮਰਨੇ ਨੂੰ ਬਾਣੀ ਨਹੀਂ ਮੰਨਦੀ, ਸਮਝ ਲਈ? ਜਨਮ ਮਰਨ ਤਾਂ ਹੁੰਦਾ ਹੀ ਨਹੀਂ। ਜਨਮ ਮਰਨ ਕਾ ਭਰਮ ਗਿਆ ਗੁਰ ਸਾਖੀ ਜਾਗੀ। ਜਿਹੜਾ ਜਨਮ ਮਰਨ ਸੰਸਾਰੀ ਹੈ, ਇਹਨੂੰ ਅਸੀਂ ਮੰਨਦੇ ਹੀ ਨਹੀਂ। ਜਦ ਅਸੀਂ ਕੈਲੰਡਰ ਤੇ ਕੀ ਲੈਣਾ?
ਜਨਮ ਮਰਨ ਦੁਹੂ ਮੈਂ ਨਹੀਂ।